ਚੈਨਲ ਨੇ ਤੇ ਜਿਹੜੇ ਪ੍ਰਾਈਵੇਟ ਚੈਨਲ ਨੇ, ਯੂਟਿਊਬਰ ਨੇ, ਉਹਨਾਂ ਨੇ ਇਹਦੇ ਉੱਤੇ ਬਹੁਤ ਵੀਡੀਓ ਪਾਤੀਆਂ ਨੇ ਕਿ ਵੀ ਸਿੱਖ ਧਰਮ ਪਰਿਵਰਤਨ ਕਰ ਰਹੇ ਨੇ। ਉਹ ਸਿਰਫ ਆਰਥਿਕਤਾ ਦਾ ਇੱਕ ਮੈਟਰ ਹੈ ਅਸਲ ਵਿੱਚ, ਧਰਮ ਦਾ ਇਹਦੇ 'ਚ ਮੈਟਰ ਹੈ ਨਹੀਂ ਹੈ। ਧਰਮ ਦਾ ਜਾਣ ਬੁੱਝ ਕੇ ਲਿਆਂਦਾ ਜਾ ਰਿਹਾ ਇਹਦੇ ਵਿੱਚ ਮੈਟਰ। ਸੈਂਟਰ ਤਾਂ ਨਹੀਂ ਕਿਤੇ ਨਿਸ਼ਚਿਤ ਕਰਦਾ ਕਿ ਜਿੱਥੇ ਸਪੇਸ ਦਈਏ ਉੱਥੇ ਉਹਨਾਂ ਨੂੰ ਪਹਿਲਾਂ ਪ੍ਰਫੁੱਲਤ ਹੋਣ ਦਈਏ, ਮੁੜ ਕੇ ਫਿਰ ਉਹਨੂੰ ਭੰਡ ਵੀ ਲਈਏ ਚੰਗੇ ਤਰੀਕੇ ਦੇ ਨਾਲ। ਨਹੀਂ ਹੋ ਰਿਹਾ ਅਸਲ 'ਚ। ਮੈਨੂੰ ਇਉਂ ਲੱਗਦਾ ਧਰਮ ਪਰਿਵਰਤਨ ਦਾ ਮੈਟਰ ਨਹੀਂ ਹੈ, ਆਰਥਿਕਤਾ ਦੀ ਸਮੱਸਿਆ ਸਾਰੀ। ਤੀ ਆਪਣੀ ਵਧਾਉਂਦੇ ਨੇ, ਚਰਚ ਬਣਾ ਰਹੇ ਨੇ, ਚਰਚਾਂ 'ਚ ਭੀੜਾਂ ਇਕੱਠੀਆਂ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਫੰਡ ਆਉਣਾ ਹੈ, ਫੰਡ ਮਿਲਣਾ ਹੈ। ਆਰਥਿਕਤਾ ਉਹਨਾਂ ਦੀ ਵੀ ਹੈ। ਲੋੜ ਸਮਾਗਮਾਂ ਦੇ ਨਾਲ ਠੀਕ ਹੈ, ਗੁਰਮਤਿ ਪ੍ਰਚਾਰ ਹੋ ਸਕਦਾ ਹੈ, ਗੁਰੂ ਦੀ ਗੱਲ ਜਾ ਸਕਦੀ ਹੈ। ਅਸੀਂ ਮੂਲ ਧਾਰਾ ਨਾਲ ਜੋੜਨ ਲਈ ਉਹਨਾਂ ਨੂੰ ਕੋਈ ਸੁਨੇਹਾ ਦੇ ਸਕਦੇ ਹਾਂ, ਪਰ ਸਾਧਨ ਮੁਹੱਈਆ ਕਰਨੇ ਪੈਣਗੇ, ਉਹਨਾਂ ਦੇ ਘਰ-ਬਾਰ ਚੱਲਣ, ਕਿਰਤ ਤੇ ਜ਼ੋਰ ਦੇਣਾ ਪਏਗਾ, ਕਾਰੋਬਾਰ ਤੇ ਜ਼ੋਰ ਦੇਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਇਸ ਬਾਬਤ ਪਹਿਲਾਂ ਵੀ ਸਾਂਝ ਪਾ ਚੁੱਕਾ ਵਾਂ ਕਿ ਜੋ ਪੰਜਾਬ ਦੇ ਵਿੱਚ ਸਿੱਖਾਂ ਬਾਰੇ ਇਹ ਗੱਲ ਬੜੀ ਪ੍ਰਚਾਰੀ ਜਾ ਰਹੀ ਹੈ ਕਿ ਸਿੱਖ ਧਰਮ ਪਰਿਵਰਤਨ ਕਰ ਰਹੇ ਨੇ। ਔਰ ਮੈਂ YouTube ਦੇ ਉੱਤੇ ਵੀਡੀਓ ਵੇਖ ਕੇ ਹੈਰਾਨ ਹੋਇਆ ਕਿ ਹਿੰਦੀ ਦੇ ਵਿੱਚ ਖਾਸ ਕਰਕੇ ਜਿਹੜੇ ਨੈਸ਼ਨਲ ਚੈਨਲ ਨੇ ਤੇ ਜਿਹੜੇ ਪ੍ਰਾਈਵੇਟ ਚੈਨਲ ਨੇ, ਯੂਟਿਊਬਰ ਨੇ, ਉਹਨਾਂ ਨੇ ਇਹਦੇ ਉੱਤੇ ਬਹੁਤ ਵੀਡੀਓ ਪਾਤੀਆਂ ਨੇ ਕਿ ਵੀ ਸਿੱਖ ਧਰਮ ਪਰਿਵਰਤਨ ਕਰ ਰਹੇ ਨੇ ਜਾਂ ਜਿਹੜੇ ਕ੍ਰਿਸਚਨ ਨੇ ਉਹ ਪੰਜਾਬ ਦੇ ਵਿੱਚ ਵਰਕ ਕਰ ਰਹੇ ਨੇ ਤੇ ਸਿੱਖਾਂ ਦਾ ਧਰਮ ਤਬਦੀਲ ਕਰਾਇਆ ਜਾ ਰਿਹਾ ਤੇ ਸਿੱਖ ਤਬਦੀਲ ਕਰ ਵੀ ਰਹੇ ਨੇ। ਹੁਣ ਤੁਸੀਂ ਸਾਰੇ ਇਸ ਗੱਲ ਤੇ ਗੌਰ ਕਰੋ ਔਰ ਜਾਣਕਾਰ ਵੀ ਹੋ ਕਿ ਵੀ ਪੰਜਾਬ ਦੇ ਵਿੱਚ ਮਤਲਬ ਐਦਾਂ ਨਹੀਂ ਹੈ ਕਿ ਨਾਰਮਲੀ ਜਿਹੜੇ ਸਿੱਖ ਹੈਗੇ ਨੇ, ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਜਾਂ ਜਿਹੜੇ ਗੁਰਦੁਆਰਿਆਂ ਨਾਲ, ਸਿੱਖ ਪੰਥ ਨਾਲ, ਮੂਲ ਧਾਰਾ ਨਾਲ ਜੁੜੇ ਨੇ ਤੇ ਉਹ ਵੀ ਕਿਤੇ ਤਬਦੀਲ ਕਰ ਰਹੇ ਨੇ। ਮਤਲਬ ਇਹ ਬਹੁਤ ਇਹ ਕਹਿ ਸਕਦੇ ਹਾਂ ਕਿ ਜਿਹੜੇ ਆਰਥਿਕਤਾ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ ਤੇ ਜਾਂ ਜਿਹੜੇ ਗਰੀਬ ਤਬਕੇ ਦੇ ਨੇ, ਜਿਨ੍ਹਾਂ ਕੋਲ ਪਰੇਸ਼ਾਨੀ ਹੈ, ਸਮੱਸਿਆਵਾਂ ਨੇ, ਤੇ ਉਹ ਸਿਰਫ ਆਰਥਿਕਤਾ ਦਾ ਇੱਕ ਮੈਟਰ ਹੈ ਅਸਲ ਵਿੱਚ, ਧਰਮ ਦਾ ਇਹਦੇ 'ਚ ਮੈਟਰ ਹੈ ਨਹੀਂ ਹੈ। ਧਰਮ ਦਾ ਜਾਣ ਬੁੱਝ ਕੇ ਲਿਆਂਦਾ ਜਾ ਰਿਹਾ ਇਹਦੇ ਵਿੱਚ ਮੈਟਰ। ਨਾ ਤੇ ਕੋਈ ਉਹਨਾਂ ਨੂੰ ਕੇਸ ਕਟਾਉਣ ਤੇ ਮਜਬੂਰ ਕਰ ਰਿਹਾ, ਨਾ ਉਹ ਦਸਤਾਰਾਂ ਹੀ ਲਾਹ ਰਹੇ ਨੇ। ਤੇ ਇੱਦਾਂ ਤੇ ਧਰਮ ਤਬਦੀਲ ਦੀ ਗੱਲ ਕਰੀਏ ਤੇ ਫਿਰ ਪੰਜਾਬ ਦੇ ਵਿੱਚ ਰਾਧਾ ਸੁਆਮੀ, ਉਹ ਤੇ ਕਦੋਂ ਦੀ ਆਪਣੇ ਯਤਨ ਕਰਨ ਦੇ ਨੇ, ਜਿਹੜੇ ਉਹਨਾਂ ਦੇ ਜਾਂਦੇ ਨੇ, ਨਾਮਦਾਨ ਲੈਂਦੇ ਨੇ, ਕੀ ਉਹ ਪਹੁਲ ਲੈਂਦੇ ਨੇ ਗੁਰਦੁਆਰਿਆਂ 'ਚ? ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈਂਦੇ ਨੇ?
ਉਹ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੁੰਦੇ ਨੇ ਕਦੀ? ਉਹ ਅਕਾਲ ਤਖਤ ਨੂੰ, ਦਰਬਾਰ ਸਾਹਿਬ ਨੂੰ ਸਜਦਾ ਕਰਦੇ ਨੇ? ਜਿਹੜੇ ਨਿਰੰਕਾਰੀਆਂ ਦੇ ਗਏ ਨੇ, ਨਾਮਧਾਰੀਆਂ ਦੇ ਜਿਹੜੇ ਹਵਨ ਕਰਕੇ ਫੇਰੇ ਲੈਂਦੇ ਨੇ, ਕੀ ਉਹ ਧਰਮ ਪਰਿਵਰਤਨ ਨਹੀਂ ਹੈ? ਮਤਲਬ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਸਾਨੂੰ ਖਾਸ ਕੋਈ ਤਸਵੀਰ ਵਿਖਾਈ ਜਾਂਦੀ, ਅਸੀਂ ਉਹੀ ਵੇਖ ਰਹੇ ਹੁੰਦੇ ਹਾਂ। ਇਹ ਸੈਂਟਰ ਤਾਂ ਨਹੀਂ ਕਿਤੇ ਨਿਸ਼ਚਿਤ ਕਰਦਾ ਕਿ ਜਿੱਥੇ ਸਪੇਸ ਦਈਏ ਉੱਥੇ ਉਹਨਾਂ ਨੂੰ ਪਹਿਲਾਂ ਪ੍ਰਫੁੱਲਤ ਹੋਣ ਦਈਏ, ਮੁੜ ਕੇ ਫਿਰ ਉਹਨੂੰ ਭੰਡ ਵੀ ਲਈਏ ਚੰਗੇ ਤਰੀਕੇ ਦੇ ਨਾਲ। ਪੰਜਾਬ ਵਿੱਚ ਨਸ਼ਾ ਆ ਗਿਆ, ਪੰਜਾਬ ਨੂੰ ਨਸ਼ਾ ਖਾ ਗਿਆ, ਪੰਜਾਬ 'ਚ ਇਉਂ ਹੋ ਗਿਆ। ਸਾਰੀ ਦੁਨੀਆ ਦੇ ਵਿੱਚ ਹੀ ਨਸ਼ਾ ਹੈਗਾ ਹੈ, ਸਾਰੀਆਂ ਸਟੇਟਾਂ ਦੇ ਵਿੱਚ ਨਸ਼ੇ ਹੁੰਦੇ ਨੇ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਅਸੀਂ ਇਗਨੋਰ ਕਰੀਏ ਇਹਨਾਂ ਸਮੱਸਿਆਵਾਂ ਨੂੰ, ਪਰ ਇਹ ਪ੍ਰੋਬਲਮ ਗਵਰਨਮੈਂਟ ਦੇ ਵੱਲੋਂ ਹੈ, ਸਰਕਾਰ ਵੱਲੋਂ ਹੈ ਕਿ ਉਹ ਨਸ਼ੇ ਨੂੰ ਇੱਕ ਸਪੇਸ ਦਿੰਦੀ ਹੈ, ਦੂਜੇ ਮਤਾਂ ਨੂੰ ਪ੍ਰਫੁੱਲਤ ਕਰਨ ਲਈ ਜਾਂ ਮੈਟਰ ਭਖਾਉਣ ਲਈ, ਮਸਲੇ ਬਣਾਉਣ ਲਈ ਉਹ ਸਪੇਸ ਤਿਆਰ ਕਰਦੀ ਹੈ। ਕਦੀ ਇਹ ਕਿਹਾ ਜਾਂਦਾ ਪੰਜਾਬ ਦੇ ਵਿੱਚ ਪਾਣੀ ਬਹੁਤ ਗਿਰਾਵਟ ਤੇ ਹੈ, ਪਾਣੀ ਜਿਹੜਾ ਉਹ ਖਤਮ ਹੋਣ ਵਾਲਾ ਹੈ ਤੇ ਬੰਜਰ ਬਣ ਜਾਏਗਾ ਫਲਾਣੀ ਸਦੀ ਦੇ ਵਿੱਚ, ਤਾਂ ਇਸ ਕਰਕੇ ਇੱਥੋਂ ਨਿਕਲੋ। ਸਾਨੂੰ ਸਾਰਿਆਂ ਨੂੰ ਇਹ ਗੱਲ ਤੇ ਬਹੁਤੀ ਜ਼ਿਆਦਾ ਕਾਹਲੀ ਤੇ ਨਹੀਂ ਵਿਖਾਉਣੀ ਚਾਹੀਦੀ ਕਿ ਆਪਾਂ ਮਤਲਬ ਰਿਐਕਟ ਕਰਦੇ ਹਾਂ ਕਿ ਹਾਂਜੀ ਹਾਂਜੀ ਇਹ ਇਸ ਤਰ੍ਹਾਂ ਪੰਜਾਬ ਦੇ ਵਿੱਚ ਮਸਲਾ ਆ ਗਿਆ ਜੀ, ਆਪਾਂ ਕਮਰ ਕੱਸੇ ਕਰੀਏ। ਇਹਨਾਂ ਦਿਨਾਂ ਤੁਸੀਂ ਸੁਣਿਆ ਹੋਣਾ ਹੈ, ਪ੍ਰਚਾਰਕ ਕੀ, ਜਥੇਦਾਰ ਜਾਂ ਹੋਰ ਵੀ ਇਹ ਮੈਟਰ ਛੇੜ ਰਹੇ ਨੇ ਕਿ ਪੰਜਾਬ ਦੇ ਵਿੱਚ ਧਰਮ ਤਬਦੀਲ ਹੋ ਰਿਹਾ ਹੈ, ਧਰਮ ਬਦਲੀ ਹੋ ਰਿਹਾ ਹੈ। ਇਹ ਇਗਨੋਰ ਕਰਨ ਵਾਲੀ ਚੀਜ਼ ਤਾਂ ਨਹੀਂ ਹੈ, ਤੇ ਕੰਮ ਕਰਨ ਦੀ ਲੋੜ ਹੈ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾਈਏ, ਖਾਸ ਕਰਕੇ ਉਹਨਾਂ ਇਲਾਕਿਆਂ 'ਚ ਜਿੱਥੇ ਆਰਥਿਕਤਾ ਦੀ ਸਮੱਸਿਆ ਹੈ, ਫਾਈਨੈਂਸ਼ੀਅਲੀ ਪ੍ਰੋਬਲਮ ਨੇ, ਨੌਕਰੀ ਦੀਆਂ ਨੇ ਜਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਮੈਟਰ ਹੈਗਾ ਜਾਂ ਕੋਈ ਬਿਮਾਰ ਹੈ, ਉੱਥੇ ਤੇ ਬਜਟ ਵਾਲੀਆਂ ਸੰਸਥਾਵਾਂ ਕੰਮ ਕਰ ਸਕਦੀਆਂ ਨੇ ਨਾ, ਕਿਉਂਕਿ ਇੱਥੇ ਧਰਮ ਦਾ ਮੈਟਰ ਨਹੀਂ ਹੈਗਾ। ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਗਰੀਬ ਤਬਕੇ ਨੂੰ ਚਾਅ ਚੜ੍ਹ ਗਿਆ ਜੀ ਆਪਾਂ ਫਟਾਫਟ ਪ੍ਰਭੂ ਨੂੰ, ਈਸ਼ਵਰ ਨੂੰ ਲੱਭ ਲਈਏ, ਤੇ ਉਹਨਾਂ ਨੂੰ ਕਿਤੇ ਇੱਦਾਂ ਹੋ ਗਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜਾਂ ਸਿੱਖ ਸਿਧਾਂਤਾਂ ਦੇ ਵਿੱਚੋਂ ਤੇ ਇੱਥੇ ਵਾਹਿਗੁਰੂ ਕਹਿਣ ਦੇ ਵਿੱਚੋਂ ਦੀ ਸਾਨੂੰ ਕੋਈ ਪ੍ਰਾਪਤੀ ਨਹੀਂ ਹੋਈ ਤੇ ਅਸੀਂ ਈਸ਼ਵਰ ਨੂੰ, ਪਰਮੇਸ਼ਵਰ ਨੂੰ ਲੱਭ ਲਈਏ, ਮਤਲਬ ਉਹਨਾਂ ਦੇ ਅੰਦਰ ਕਿਤੇ ਭੁੱਖ ਜਾਗ ਗਈ ਹੋਵੇ ਇੱਕਦਮ। ਇਸ ਤਰ੍ਹਾਂ ਤੇ ਹੋ ਨਹੀਂ ਸਕਦਾ ਨਾ। ਮਿਡਲ ਕਲਾਸ ਦੇ ਨੇ ਜਾਂ ਪੰਜਾਬ ਦੇ ਵਿੱਚ ਜਿਹੜੇ ਸਹਿੰਦੇ ਪਰਿਵਾਰ ਨੇ, ਉਹਨਾਂ 'ਚ ਤਾਂ ਇਹ ਦੌੜ ਦਿਖਾਈ ਨਹੀਂ ਦੇ ਰਹੀ। ਤੇ ਸਿੱਧੀ ਸਿੱਧੀ ਗੱਲ ਇਹ ਹੈ ਕਿ ਇੱਥੇ ਧਰਮ ਦਾ ਮਸਲਾ ਨਹੀਂ ਹੈ, ਇੱਥੇ ਪ੍ਰਭੂ ਪ੍ਰਾਪਤੀ ਦਾ, ਜੀਵਨ ਉੱਦਾਂ ਦਾ ਬਣਾਉਣ ਦਾ ਜੋ ਧਾਰਮਿਕ ਗ੍ਰੰਥ ਕਹਿੰਦੇ ਨੇ ਉਹ ਮੈਟਰ ਨਹੀਂ ਚੱਲ ਰਿਹਾ। ਕੋਈ ਧਰਮ ਤਬਦੀਲ ਨਹੀਂ ਹੋ ਰਿਹਾ। ਅਸਲ 'ਚ ਮੈਨੂੰ ਇਉਂ ਲੱਗਦਾ ਧਰਮ ਪਰਿਵਰਤਨ ਦਾ ਮੈਟਰ ਨਹੀਂ ਹੈ, ਆਰਥਿਕਤਾ ਦੀ ਸਮੱਸਿਆ ਸਾਰੀ।
ਜੋ ਕਿ 100% ਇਹਦੇ 'ਚ ਗਵਰਨਮੈਂਟ ਦੋਸ਼ੀ ਨੇ, ਸਰਕਾਰਾਂ ਦੋਸ਼ੀ ਨੇ, ਜਿਹੜੇ ਸਾਧਨ ਨਹੀਂ ਪ੍ਰੋਵਾਈਡ ਕਰ ਪਾ ਰਹੀਆਂ। ਸਾਨੂੰ ਉਧਰ ਪ੍ਰੈਸ਼ਰ ਬਣਾਉਣ ਦੀ ਲੋੜ ਹੈ, ਨਾ ਕਿ ਇਹ ਕਹਿਣ ਦੀ ਲੋੜ ਹੈ ਕਿ ਸਿੱਖਾਂ ਨੇ ਧਰਮ ਪਰਿਵਰਤਨ ਕਰਨਾ ਸ਼ੁਰੂ ਕਰ ਦਿੱਤਾ ਹੈ, ਸਿੱਖ ਧਰਮ ਪਰਿਵਰਤਨ ਕਰ ਰਹੇ ਨੇ, ਪੰਜਾਬ ਦੇ ਵਿੱਚ ਇਹ ਇੱਕ ਲਹਿਰ ਚੱਲ ਰਹੀ ਹੈ ਜੀ। ਸੈਂਟਰ ਜਿੱਥੇ ਚਾਹੇਗੀ ਉੱਥੇ ਹੀ ਸਪੇਸ ਦੇ ਅਕੋਰਡਿੰਗ ਇਹ ਕੰਮ ਹੋਏਗਾ। ਦੂਜੀਆਂ ਸਟੇਟਾਂ 'ਚ ਕਿਉਂ ਨਹੀਂ ਹੋ ਰਿਹਾ? ਜਿੱਥੇ ਜਿੱਥੇ BJP ਦੀ ਗਵਰਨਮੈਂਟ ਹੈ, ਭਾਵੇਂ Uttarakhand, ਭਾਵੇਂ ਕਹੀਏ ਆਪਾਂ UP ਦੇ ਵਿੱਚ ਹੈ, ਜਿੱਥੇ ਜਿੱਥੇ ਉਹਨਾਂ ਦਾ ਕੰਟਰੋਲ ਹੈ ਉੱਥੇ ਉਹ ਸਪੇਸ ਨਹੀਂ ਦੇ ਰਹੇ। ਕੋਈ ਕੰਟਰੋਵਰਸੀ ਨਹੀਂ ਹੈ ਸਬਜੈਕਟ ਦੇ ਉੱਤੇ। ਪੰਜਾਬ ਦੇ ਵਿੱਚ ਇਹ ਉਹਨਾਂ ਨੂੰ ਮਾਹੌਲ ਦਿੱਤਾ ਜਾਂਦਾ, ਜਿਵੇਂ ਡੇਰੇਦਾਰਾਂ ਨੂੰ ਪ੍ਰਫੁੱਲਤ ਹੋਣ ਦਿੱਤਾ ਗਿਆ ਸੀ। ਸੋ ਪਰਿਵਰਤਨ ਦੇ ਤੇ ਸਦੀਆਂ ਤੋਂ ਹੀ ਇਹ ਪ੍ਰੈਕਟਿਸ ਲੱਗੀ ਹੋਈ ਹੈ ਕਿ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਿਲਗੋਭਾ ਕੀਤਾ ਜਾਏ, ਇਹ ਆਪਣੇ ਵਿਰਸੇ ਤੋਂ, ਸਿਧਾਂਤ ਤੋਂ, ਅਸੂਲਾਂ ਤੋਂ ਉਹ ਪਾਸੇ ਜਾਣ। ਮਤਲਬ ਬਹੁਤਾਤ ਵੱਡੀ ਗਿਣਤੀ ਪੰਥ ਦੇ ਵਿੱਚ ਅਸੀਂ ਤਿਉਹਾਰ ਕਿੰਨਾਂ ਦੇ ਅਕੋਰਡਿੰਗ ਮਨਾ ਰਹੇ ਹਾਂ? ਜਿਹੜੇ ਵੀ ਤਿਉਹਾਰ ਸਾਲ ਦੇ ਮਨਾਉਂਦੇ ਹਾਂ, ਗੁਰਪੁਰਬਾਂ ਤੋਂ ਛੁੱਟ ਅਸੀਂ ਸ਼ਹਾਦਤਾਂ ਦੇ ਦਿਹਾੜਿਆਂ ਤੋਂ ਇਲਾਵਾ ਜਿਹੜੇ ਵੀ ਤਿਉਹਾਰ ਆਪਾਂ ਮਨਾਉਂਦੇ ਹਾਂ ਵੱਡੇ ਸਕੇਲਾਂ ਤੇ, ਉਹ ਧਰਮ ਪਰਿਵਰਤਨ ਦੀ ਨਿਸ਼ਾਨੀ ਨਹੀਂ ਹੁੰਦੀਆਂ। ਅਸੀਂ ਜਿਹੜੇ ਆਪਣੇ ਰੀਤੀ ਰਿਵਾਜ ਨੇ, ਆਪਣੇ ਜਿਹੜੇ ਰਹੁ ਰੀਤਾਂ ਨੇ, ਸਾਡੇ ਵਿਆਹ ਤੇ, ਮਰਨੇ ਪਰਨੇ ਤੇ, ਹਰ ਇੱਕ ਚੀਜ਼ ਦੇ ਵਿੱਚ ਕੀ ਉੱਥੇ ਗਰੁੜ ਪੁਰਾਣ ਜਾਂ ਮਨੂ ਸਿਮਰਤੀ ਇਹ ਚੀਜ਼ਾਂ ਦਾ ਦਾਖਲਾ ਨਹੀਂ ਹੈ? ਇੱਕ ਗੱਲ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ ਜਿਹੜੇ ਲਾਲਚ ਦੇ ਕੇ ਇਹ ਸੋਚਦੇ ਨੇ ਕਿ ਅਸੀਂ ਕਿਸੇ ਨੂੰ ਆਪਣੇ ਧਰਮ 'ਚ ਲਿਆ ਰਹੇ ਹਾਂ, ਇਹ ਤੇ ਉਹਨਾਂ ਦਾ ਭੁਲੇਖਾ ਹੈ। ਤੇ ਮੈਨੂੰ ਇਉਂ ਲੱਗਦਾ ਕਿ ਇਹ ਦੋਵੇਂ ਪਾਸੇ ਇੱਕ ਆਰਥਿਕਤਾ ਦੀ ਸਮੱਸਿਆ ਹੈ। ਜਿਹੜੇ ਗਰੀਬ ਨੇ ਉਹਨਾਂ ਨੂੰ ਵੀ ਫਾਈਨੈਂਸ਼ੀਅਲੀ ਹੈਲਪ ਚਾਹੀਦੀ ਹੈ, ਲੋੜਾਂ ਚਾਹੀਦੀਆਂ, ਸਾਧਨ ਚਾਹੀਦੇ ਨੇ, ਤੇ ਜਿਹੜੇ ਦੇ ਰਹੇ ਨੇ ਉਹ ਇਸ ਕਰਕੇ ਗਿਣਤੀ ਆਪਣੀ ਵਧਾਉਂਦੇ ਨੇ, ਚਰਚ ਬਣਾ ਰਹੇ ਨੇ, ਚਰਚਾਂ 'ਚ ਭੀੜਾਂ ਇਕੱਠੀਆਂ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਫੰਡ ਆਉਣਾ ਹੈ, ਫੰਡ ਮਿਲਣਾ ਹੈ। ਆਰਥਿਕਤਾ ਉਹਨਾਂ ਦੀ ਵੀ ਹੈ, ਲੋੜਾਂ ਉਹਨਾਂ ਦੀਆਂ ਵੀ ਨੇ। ਸੋ ਦੋਵੇਂ ਪਾਸੇ ਲੋੜਾਂ ਚੱਲ ਰਹੀਆਂ ਨੇ, ਦੋਨੋਂ ਪਾਸੇ ਹੀ ਲਾਲਚ ਕੰਮ ਕਰ ਰਿਹਾ ਹੈ। ਦੇਣ ਵਾਲੇ ਤੇ ਅਪਣਾਉਣ ਵਾਲੇ ਜਿਹੜੇ ਨੇ ਨਾ, ਉਹ ਕਿਤੇ ਧਰਮ ਦੀ ਉਹਦੇ 'ਚ ਕੋਈ ਗੱਲਬਾਤ ਨਹੀਂ ਹੈ। ਤੇ ਬਾਕੀ ਤੁਸੀਂ ਵੇਖ ਹੀ ਲਿਆ ਕਿ ਹਿਪਨੋਟਾਈਜ਼ ਕਰਕੇ, ਕਰਾਮਾਤੀ ਢੰਗ ਤਰੀਕਿਆਂ ਦੇ ਨਾਲ ਪ੍ਰਭਾਵਿਤ ਕਰਕੇ ਤੇ ਮਤਲਬ ਭਰਮਾਉਣਾ, ਇਹ ਬਹੁਤਾ ਚਿਰ ਤੇ ਚਲੋ ਚੱਲਣਾ ਨਹੀਂ ਹੈਗਾ। ਇਹ ਉਹ ਆਪਣਾ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ। ਪਰ ਮੈਂ ਆਪਣੀਆਂ ਪ੍ਰਚਾਰਕ ਜਿਹੜੀ ਜਥੇਬੰਦੀਆਂ ਨੇ, ਵੀਰਾਂ ਨੂੰ ਔਰ ਜਥੇਦਾਰ ਸਾਹਿਬ ਇਹਦੇ ਤੇ ਕੰਮ ਕਰਨ, ਅਸਲ ਦੇ ਵਿੱਚ ਸਾਨੂੰ ਇਹ ਲਫ਼ਜ਼ ਨਹੀਂ ਜ਼ਿਆਦਾ ਬੋਲਣੇ ਚਾਹੀਦੇ, ਕਿਉਂਕਿ ਧਰਮ ਪਰਿਵਰਤਨ ਹੋ ਰਿਹਾ ਹੈ ਜਾਂ ਇਹ ਹੋ ਰਿਹਾ ਹੈ ਪੰਜਾਬ ਦੇ ਵਿੱਚ ਖਾਸ ਕਰਕੇ। ਇਹ ਤਾਂ ਪੀਲੀਭੀਤ ਦੀ ਵੀ ਹੁਣ ਇੱਕ ਘਟਨਾ ਹੈ ਜਿੱਥੇ 3000 ਸਿੱਖ ਪਰਿਵਾਰਾਂ ਵੱਲੋਂ ਡਿਕਲੇਅਰ ਹੋਇਆ ਹੈ। ਤੇ ਉਹ ਮੈਂ ਉੱਥੇ ਫੋਨ ਕਰਕੇ ਪੁੱਛਿਆ ਆਪਣੇ ਵੀਰਾਂ ਭਰਾਵਾਂ ਨੂੰ, ਤੇ ਉਹ ਕਹਿੰਦੇ ਬਹੁਤ ਹੀ ਗਰੀਬ ਤਬਕਾ ਹੈ ਉਹ, ਤੇ ਕੋਈ ਐਸਾ ਧਰਮ ਪਰਿਵਰਤਨ ਦਾ ਦਿਖਾਈ ਨਹੀਂ ਦੇ ਰਿਹਾ, ਜਸਟ ਸਾਧਨ ਨੇ, ਜਸਟ ਲੋੜਾਂ ਨੇ, ਤੇ ਉਹਨਾਂ ਕੋਲੋਂ ਬੁਲਵਾਇਆ ਜਾ ਰਿਹਾ ਕਿ ਤੁਸੀਂ ਡਿਕਲੇਅਰ ਕਰ ਦੇਵੋ ਤਾਂ ਕਿ ਉਹ ਬਾਹਰੋਂ ਦੀ ਫੰਡ ਲੈ ਸਕਣ, ਉਹ ਦਿਖਾ ਸਕਣ ਕਿ ਅਸੀਂ ਕੋਈ ਕੰਮ ਕੀਤਾ ਇੱਥੇ। ਸਾਨੂੰ ਉਹਨਾਂ ਤੇ ਇਸ ਰੂਪ 'ਚ ਕੰਮ ਕਰਨ ਦੀ ਲੋੜ ਹੈ ਕਿ ਜਿੱਥੇ ਗੁਰੂ ਦੀ ਗੱਲ ਲੈ ਕੇ ਜਾਈਏ, ਉਹਨਾਂ ਦੇ ਬੱਚਿਆਂ ਨਾਲ ਸਾਂਝ ਪਾਈਏ ਇਤਿਹਾਸ ਦੀ, ਉੱਥੇ ਆਰਥਿਕਤਾ ਤੇ ਬਹੁਤਾ ਫੋਕਸ ਕਰਨ ਦੀ ਲੋੜ ਹੈ ਕਿ ਉਹਨਾਂ ਨੂੰ ਜੌਬ ਮੁਹੱਈਆ ਕਿੱਦਾਂ ਕਰਾਈਆਂ ਜਾਣ, ਉਹਨਾਂ ਨੂੰ ਸਾਧਨ ਮਿਲਣ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਦਰਬਾਰ ਸਾਹਿਬ ਮਗਰੋਂ ਉਸਾਰਿਆ, ਦਰਬਾਰ ਸਾਹਿਬ ਬਾਅਦ ਚ ਬਣਿਆ। ਪਹਿਲਾਂ ਅੰਮ੍ਰਿਤਸਰ ਜਦੋਂ ਡਿਵੈਲਪ ਕੀਤਾ ਨਾ, ਤੇ ਅੰਮ੍ਰਿਤਸਰ ਜਦੋਂ ਨਗਰ ਤਿਆਰ ਹੋਇਆ, ਤੁਸੀਂ ਹਿਸਟਰੀ ਦੇ ਵਿੱਚ ਵੇਖ ਲਓ, ਮਹਾਰਾਜ ਨੇ ਪਹਿਲਾਂ ਬਿਜ਼ਨਸਮੈਨਾਂ ਨੂੰ ਇਨਵੀਟੇਸ਼ਨ ਦਿੱਤਾ ਹੈ, ਪਹਿਲਾਂ ਮਾਰਕੀਟ ਤਿਆਰ ਕੀਤੀਆਂ ਨੇ, ਉੱਥੇ ਮੰਡੀਆਂ ਬਣੀਆਂ ਨੇ, ਲੂਣ ਮੰਡੀ, ਆਟਾ ਮੰਡੀ, ਬਾਂਸ ਮੰਡੀ, ਘਿਓ ਮੰਡੀ, ਮੰਡੀਆਂ ਸੈੱਟ ਕਰਨੀਆਂ ਪੈਂਦੀਆਂ ਨੇ। ਰੋਜ਼ਗਾਰ ਵੱਲ ਧਿਆਨ ਦਈਏ, ਕਿਰਤ ਦੀ ਗੱਲ ਕਰੀਏ ਆਪਾਂ, ਕਿਰਤ ਦੇ ਉੱਤੇ ਜਿੰਨਾ ਫੋਕਸ ਕਰਾਂਗੇ ਓਨਾ ਸਿੱਖ ਮਜ਼ਬੂਤ ਹੋਏਗਾ, ਗਰੀਬ ਤੋਂ ਗਰੀਬ ਤਬਕਾ ਵੀ ਜਿਹੜਾ ਨਾ ਉਹ ਘਬਰਾਹਟ ਚੋਂ ਨਿਕਲੇਗਾ। ਇੱਕ ਮਹਿੰਗਾਈ ਵੱਧ ਰਹੀ ਹੈ, ਨੌਕਰੀਆਂ ਹੈ ਨਹੀਂ, ਤੇ ਉੱਤੋਂ ਦੀ ਅਗਲੇ ਆਫਰਾਂ ਦੇ ਦੇ ਕੇ ਤੇ ਉਹਨਾਂ ਕੋਲੋਂ ਸਟੇਟਮੈਂਟ ਕਢਾ ਲੈਂਦੇ ਨੇ। ਇੱਦਾਂ ਦਾ ਕੋਈ ਧਰਮ ਬਦਲਦਾ ਨਹੀਂ ਹੈ, ਈਮਾਨ ਧਰਮ ਬੰਦੇ ਦੇ ਅੰਦਰ ਹੀ ਹੈ। ਸੋ ਅਸੀਂ ਆਪਣੇ ਇਤਿਹਾਸ ਤੋਂ ਇਹ ਸਬਕ ਲਈਏ ਕਿ ਜਿੱਥੇ ਗੁਰੂ ਮਹਾਰਾਜ ਨੇ ਪ੍ਰਚਾਰ ਕੀਤਾ, ਉੱਥੇ ਪਹਿਲਾਂ ਇਸ ਗੱਲ ਦਾ ਮਹਾਰਾਜ ਨੇ ਧਿਆਨ ਰੱਖਿਆ ਕਿ ਸਮਾਜ 'ਚ ਲੋੜਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ। ਕੀਰਤਪੁਰ ਦੇ ਵਿੱਚ ਏਡਾ ਵੱਡਾ ਦਵਾਖਾਨਾ ਸੀ ਜਿੱਥੇ ਗਰੀਬ ਅਖਵਾਉਂਦੇ, ਜਿਹੜੇ ਆ ਕਿਰਤੀ ਅਖਵਾਉਂਦੇ, ਉਹਨਾਂ ਦੇ ਇਲਾਜ ਹੁੰਦੇ ਸਨ। ਅੱਜ ਸ਼੍ਰੋਮਣੀ ਕਮੇਟੀ ਦੇ ਜਿਹੜੇ ਹਸਪੀਟਲ ਨੇ, ਅੰਮ੍ਰਿਤਸਰ ਦੇ ਵਿੱਚ ਗੁਰੂ ਰਾਮਦਾਸ ਹਸਪੀਟਲ ਹੈ, ਮੇਰੀ ਆਪਣੀ ਧੀ ਦਾ, ਵੱਡੀ ਬੇਟੀ ਦਾ ਉੱਥੇ ਜਨਮ ਹੋਇਆ ਹੈ। ਮੈਂ ਖੁਦ ਵੇਖਿਆ ਹੋਇਆ ਕਿ ਉੱਥੇ ਜਿਹੜੇ ਸਧਾਰਨ ਤੋਂ ਸਧਾਰਨ ਪਰਿਵਾਰ ਨੇ, ਉਹ ਵੀ ਪਰੇਸ਼ਾਨ ਹੁੰਦੇ ਨੇ, ਅਸੀਂ ਉੱਥੇ ਕੀ ਮੁਹੱਈਆ ਕਰ ਰਹੇ ਹਾਂ ਇਹੋ ਜਿਹਾ। ਪੈਰਲਲ ਦੇ ਵਿੱਚ ਕੁਝ ਮੀਲਾਂ ਦੀ ਦੂਰੀ ਤੇ ਬਿਆਸ ਦੇ ਤੁਸੀਂ ਹਸਪੀਟਲ ਚੈੱਕ ਕਰ ਲਵੋ ਤੇ ਸਾਡੇ ਸਾਧਨ ਚੈੱਕ ਕਰ ਲਵੋ। ਉੱਥੇ ਕੋਟਾ ਹੋਣਾ ਚਾਹੀਦਾ ਕਿ ਜਿਹੜੇ ਗਰੀਬ ਨੇ, ਜਿਹੜੇ ਲਾਚਾਰ ਨੇ, ਪਰੇਸ਼ਾਨੀ 'ਚ ਨੇ, ਉਹਨਾਂ ਨੂੰ ਕੋਈ ਵੀ ਐਸੀ ਫਾਈਨੈਂਸ਼ੀਅਲੀ ਅਸੀਂ ਉਹਨਾਂ ਤੇ ਬੋਝ ਨਾ ਪਵੇ, ਉਹ ਸਮੱਸਿਆ 'ਚ ਨਾ ਆਉਣ।
ਫਿਰ ਥਾਂ ਥਾਂ ਤੇ ਬਣਾਉਣ ਦੀ ਲੋੜ ਹੈ। ਅਸੀਂ ਸਾਰੇ ਰਲ ਕੇ ਇਹ ਪ੍ਰੈਸ਼ਰ ਬਣਾਈਏ ਕਿ ਸਾਡਾ ਜਿੰਨਾ ਬਜਟ ਹੈ ਉਹ ਸਹੀ ਜਗ੍ਹਾ ਲੱਗੇ, ਸਰਕਾਰਾਂ ਆਪਣਾ ਕੰਮ ਸਹੀ ਕਰਨ। ਇਹ ਨਾ ਹੋਵੇ ਸਾਨੂੰ ਉਹ ਆਰੇ ਲਾ ਦੇਣ ਇੱਧਰ ਕਿ ਤੁਹਾਡੇ ਸਿੱਖ ਚੱਲੇ ਜੇ, ਇਹਨਾਂ ਨੂੰ ਰੋਕ ਲਵੋ, ਤੇ ਉਹਨਾਂ ਦੇ ਜਿਹੜੇ ਦੋਸ਼ ਨੇ, ਉਹਨਾਂ ਦੀਆਂ ਜਿਹੜੀਆਂ ਖਾਮੀਆਂ ਗਲਤੀਆਂ ਨੇ, ਜਿੱਥੇ ਉਹਨਾਂ ਦੀ ਬਣਦੀ ਰਿਸਪੌਂਸਿਬਿਲਟੀ ਹੈ, ਉਹਦੇ ਤੋਂ ਮੁਕਤ ਹੁੰਦੇ ਰਹਿਣ। ਸੋ ਇਹ ਮੇਰੀ ਬੇਨਤੀ ਸੀ ਜੀ ਕਿ ਜੋ ਗੁਰੂ ਮਹਾਰਾਜ ਜੀ ਨੇ ਵੀ ਮੋਦੀ ਖਾਨੇ ਆਪ ਨੌਕਰੀ ਕਰਕੇ ਜਾਂ ਹਲ ਵਾਹ ਕੇ ਔਰ ਜੋ ਇਤਿਹਾਸ ਦੇ ਵਿੱਚ ਇੱਦਾਂ ਨਗਰ ਡਿਵੈਲਪ ਕੀਤੇ, ਮਾਰਕੀਟਾਂ ਤਿਆਰ ਕੀਤੀਆਂ, ਉਹ ਸਾਨੂੰ ਸਾਰਿਆਂ ਨੂੰ ਸੁਨੇਹਾ ਹੀ ਇਹ ਮਹਾਰਾਜ ਦੇ ਕੇ ਗਏ ਨੇ ਕਿ ਕਿਰਤ ਦੇ ਬਗੈਰ, ਘਾਲਣਾ ਤੋਂ ਬਗੈਰ, ਸਹੂਲਤਾਂ ਪੈਦਾ ਕਰਨ ਤੋਂ ਬਗੈਰ ਗੱਲ ਬਣ ਨਹੀਂ ਸਕਦੀ। ਮੈਂ ਇੱਥੇ ਅਮਰੀਕਾ ਦੇ ਵਿੱਚ ਵੀ ਵੇਖਿਆ ਬਕਾਇਦਾ ਜਿਹੜੇ ਚਾਈਨੀਜ਼ ਲੋਕ ਨੇ, ਚਾਈਨਾ ਤੋਂ ਨੇ, ਜੈਪਨੀਜ਼ ਲੋਕ ਨੇ, ਉਹਨਾਂ ਦੀ ਕਮਿਊਨਿਟੀ ਤੋਂ ਸਾਨੂੰ ਸਿੱਖਣਾ ਚਾਹੀਦਾ। ਉਹਨਾਂ ਦੀਆਂ ਮਾਰਕੀਟ ਤੁਸੀਂ ਵੇਖੋਗੇ, ਉਹ ਇਕੱਠੀਆਂ ਨੇ, ਉਹਨਾਂ ਦੀਆਂ ਸ਼ਾਪ, ਪੂਰੇ ਪੂਰੇ ਕੰਪਲੈਕਸ ਉਹਨਾਂ ਦੇ ਨੇ, ਉਹਨਾਂ ਦੇ ਬੋਰਡ ਆਪਣੇ ਲੱਗੇ ਹੋਏ ਨੇ, ਉਹ ਇੰਗਲਿਸ਼ ਵੀ ਨਹੀਂ ਵਰਤਦੇ, ਆਪਣੀ ਭਾਸ਼ਾ ਦੇ ਬੋਰਡ ਤਿਆਰ ਕਰਦੇ ਨੇ, ਜਿਹੜੇ ਸਾਈਨ ਬੋਰਡ ਲੱਗੇ ਹੁੰਦੇ ਨੇ ਬਕਾਇਦਾ ਉਹਨਾਂ ਦੇ ਮੈਨਿਊ ਆਪਣੀ ਭਾਸ਼ਾ ਦੇ ਵਿੱਚ ਹੁੰਦੇ ਨੇ। ਉਹਨਾਂ ਦਾ ਵਪਾਰ ਸਿਰੇ ਤੇ ਹੈ ਇਸ ਕੰਟਰੀ ਦੇ ਵਿੱਚ। ਉਹਨਾਂ ਦੇ ਆਪਣੇ ਬੈਂਕ ਨੇ, ਇੱਕ ਦੂਜੇ ਨੂੰ ਪੈਸਾ ਦਿੰਦੇ ਨੇ, ਇੰਟਰਸਟ ਘੱਟ ਲੈਂਦੇ ਨੇ ਤਾਂ ਕਿ ਕੰਮ ਚੱਲੇ, ਸਾਰੇ ਇੱਥੇ ਕੰਮ ਕਰ ਸਕਣ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਉਹ ਵੱਸਦੇ ਨੇ, ਉਹ ਆਲਰੇਡੀ ਐਕਸਪੈਂਸਿਵ ਹੋ ਜਾਂਦੇ ਨੇ ਕਿਉਂਕਿ ਉਹ ਇਕੱਠੇ ਰਹਿੰਦੇ ਨੇ। ਤੇ ਸਾਡੀ ਪ੍ਰੋਬਲਮ ਕੀ ਹੈ? ਮੈਂ ਕਹਿੰਦੇ ਸੁਣਿਆ ਆਪਣੇ ਲੋਕਾਂ ਨੂੰ ਕਿ ਸਾਡੇ ਲੋਕ ਕਹਿੰਦੇ ਨੇ ਸਾਡੇ ਇਲਾਕੇ 'ਚ ਤਾਂ ਕੋਈ ਦੇਸੀ ਨਹੀਂ ਰਹਿੰਦਾ ਜੀ, ਅਸੀਂ ਤੇ ਬੜੇ ਸੌਖੇ ਹਾਂ, ਬੜੇ ਖੁਸ਼ ਹਾਂ, ਉੱਥੇ ਗੋਰੇ ਨੇ, ਕੋਈ ਦੇਸੀ ਨਹੀਂ ਹੈਗਾ। ਸਾਡੀ ਸੋਚ ਵੇਖੋ ਕਿੱਦਾਂ ਬਣਾ ਦਿੱਤੀ ਗਈ ਹੈ। ਸਾਡੇ ਮੂੰਹੋਂ ਇਹ ਬਾਰ-ਬਾਰ ਸ਼ਬਦ ਨਿਕਲਦੇ ਨੇ, ਅਸੀਂ ਦੇਸੀਆਂ ਕੋਲ ਨਹੀਂ ਵਪਾਰ ਕਰਦੇ, ਦੇਸੀਆਂ ਨਾਲ ਡੀਲ ਨਹੀਂ ਕਰਦੇ। ਬੜਾ ਧੋਖਾ ਹੈ। ਠੀਕ ਹੈ ਕਿ ਸਾਡੇ ਵਿੱਚ ਇਹ ਘਾਟਾਂ ਕਮੀਆਂ ਆਈਆਂ ਨੇ, ਪਰ ਦੂਰੀਆਂ ਬਣ ਚੁੱਕੀਆਂ ਨੇ ਕਈ ਥਾਂ ਤੇ। ਵਪਾਰ ਪੱਖੋਂ ਅਸੀਂ ਫੇਲੀਅਰ ਹੋ ਰਹੇ ਹਾਂ। ਬਿਜ਼ਨਸ ਵਿੱਚ, ਵਪਾਰ ਦੇ ਵਿੱਚ, ਇਕਨੋਮੀ ਲੈਵਲ ਤੇ ਸਾਨੂੰ ਯੂਸ਼ ਲੋਕਾਂ ਤੋਂ ਸਿੱਖਣਾ ਚਾਹੀਦਾ ਹੈ, ਕਮਿਊਨਿਟੀਆਂ ਤੋਂ, ਦੂਜਿਆਂ ਤੋਂ ਸਿੱਖਣ ਦੀ ਲੋੜ ਹੈ। ਸਟੱਡੀ ਕਰਕੇ ਕੰਮ ਦਵਾਂਗੇ, ਕਿਰਤ ਤੇ ਜ਼ੋਰ ਦਵਾਂਗੇ ਤਾਂ ਗੱਲ ਬਣੇਗੀ। ਜਿਹਦੇ ਜਿਹਦੇ ਕੋਲ ਜਿਹੜਾ ਹੁਨਰ ਹੈ ਨਾ, ਜਿਸ ਸਮਾਜ ਕੋਲ ਵੀ, ਉਹਨੂੰ ਉਹ ਕੰਮ ਦਈਏ ਆਪਾਂ, ਉਹ ਕਲਾ ਉਹਦੇ ਅੰਦਰੋਂ ਜਗਾਈਏ, ਆਪਣੇ ਆਪ ਹੀ ਉਹ ਆਪਣਾ ਘਰ ਚਲਾ ਲਏਗਾ। ਨਹੀਂ ਤੇ ਅੱਜ ਆਪਾਂ ਉਹਨੂੰ ਸਾਖੀਆਂ ਸੁਣਾ ਕੇ, ਬਾਣੀ ਜਾਂ ਆਪਣੇ ਸਮਾਗਮਾਂ ਤੇ, ਪ੍ਰੋਗਰਾਮਾਂ ਤੇ ਲਿਆ ਕੇ ਉਹਦੇ ਪੇਟ ਦੀ ਭੁੱਖ ਦੂਰ ਨਹੀਂ ਕਰ ਪਾਵਾਂਗੇ। ਉਹ ਘਰ ਨਹੀਂ ਚਲਾ ਪਾਏਗਾ ਉਹਦੇ ਨਾਲ, ਉਹਦੇ ਨਾਲ ਫੀਸਾਂ ਨਹੀਂ ਭਰੀਆਂ ਜਾ ਸਕਣਗੀਆਂ।
ਜਿਹੜੇ ਅੱਜ ਸਾਡੇ ਪ੍ਰਚਾਰਕ ਕਹਿ ਲਈਏ, ਕੁਝ ਜਾਗਰੂਕ ਅਖਵਾਉਣ ਵਾਲੇ ਜਿਹੜੇ ਡੇਰੇਦਾਰ ਵੀ ਨੇ, ਉਹ ਵੀ ਇਸੇ ਗੱਲ ਦਾ ਕਿ ਜੀ ਵੇਖੋ ਸਮਾਗਮ ਹੋਣਗੇ ਤੇ ਉਹ ਵਾਪਸ ਆ ਜਾਣਗੇ, ਸਮਾਗਮ ਕਰਾਂਗੇ ਜੀ ਉਹ ਪਰਤ ਆਉਣਗੇ। ਸਮਾਗਮਾਂ ਦੇ ਨਾਲ ਠੀਕ ਹੈ ਗੁਰਮਤਿ ਪ੍ਰਚਾਰ ਹੋ ਸਕਦਾ ਹੈ, ਗੁਰੂ ਦੀ ਗੱਲ ਜਾ ਸਕਦੀ ਹੈ, ਅਸੀਂ ਮੂਲ ਧਾਰਾ ਨਾਲ ਜੋੜਨ ਲਈ ਉਹਨਾਂ ਨੂੰ ਕੋਈ ਸੁਨੇਹਾ ਦੇ ਸਕਦੇ ਹਾਂ, ਪਰ ਸਾਧਨ ਮੁਹੱਈਆ ਕਰਨੇ ਪੈਣਗੇ, ਉਹਨਾਂ ਦੇ ਘਰ ਬਾਰ ਚੱਲਣ, ਕਿਰਤ ਤੇ ਜ਼ੋਰ ਦੇਣਾ ਪਏਗਾ, ਕਾਰੋਬਾਰ ਤੇ ਜ਼ੋਰ ਦੇਣਾ ਪਏਗਾ। ਪੰਜਾਬ ਦੇ ਵਿੱਚ ਜਿਹੜੀ ਜਿਹੜੀ ਕਿਰਤ ਹੈ, ਜਿਸ ਜਿਸ ਤਰੀਕੇ ਨਾਲ ਪ੍ਰਫੁੱਲਤ ਹੋ ਸਕਦੀ ਹੈ, ਉਹਦੇ ਤੇ ਸੰਸਥਾਵਾਂ ਨੂੰ, ਪ੍ਰਚਾਰਕਾਂ ਨੂੰ ਇਹਦੇ ਤੇ ਗੌਰ ਕਰਨਾ ਪਏਗਾ, ਉਹ ਹੁਨਰ ਦੇਣੇ ਪੈਣਗੇ। ਤੇ ਕਰਨ ਵਾਲਿਆਂ ਦੇ ਅੰਦਰ ਵੀ ਸ਼ਰਮਿੰਦਗੀ ਨਹੀਂ ਆਉਣੀ ਚਾਹੀਦੀ ਕਿ ਵੇਖੋ ਜੀ ਆਪਾਂ ਮਤਲਬ ਆਹ ਕੰਮ ਕਰਾਂਗੇ। ਹੁਣ ਛੋਟੇ ਛੋਟੇ ਜਿਹੜੇ ਕੰਮ ਅਖਵਾਏ ਜਾਂਦੇ ਨੇ, ਰੇਹੜੀਆਂ ਲਾਉਣੀਆਂ ਤੇ ਜਾਂ ਸਬਜ਼ੀਆਂ ਵੇਚਣੀਆਂ, ਜਾਂ ਆਪਾਂ ਕੋਈ ਪਲੰਬਿੰਗ ਦਾ ਕੰਮ ਹੈਗਾ, ਇਲੈਕਟ੍ਰੀਸ਼ੀਅਨ ਦਾ ਕੰਮ ਹੈਗਾ, ਘਰ ਬਣਾਉਣ ਦੇ ਨੇ, ਇਹਦੇ ਉੱਤੇ ਕੰਮ ਕਰਾਂਗੇ। ਸੋ ਇਹਨਾਂ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ। ਇਹਦੇ ਵਾਸਤੇ ਸੰਸਥਾਵਾਂ ਨੂੰ ਗੌਰ ਕਰਨਾ ਪਏਗਾ, ਧਿਆਨ ਦੇਣਾ ਪਏਗਾ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।